ਸ਼ੀਲੂ ਆ ਗਿਆ ਬਾਹੂ ਅਕਬਰਪੁਰ ਵਾਲਾ ਮੇਰੇ ਵੀਰੋ, ਕਿਆ ਬਾਤ ਹੈ! ਲੈ ਵੀ ਰੁਪਿੰਦਰ, ਲੋਕ ਗੱਲਾਂ ਕਰਦੇ ਹੁੰਦੇ ਆ ਵੀ ਹਰਿਆਣੇ ਵਾਲਾ ਨਾ ਜਿਹੜਾ ਸ਼ੀਲੂ ਹੈ, ਇਹ ਜਦੋਂ ਸੈੱਟ
ਹਾਂਜੀ ਭਰਾ, ਕੀ ਹਾਲ ਨੇ ਸਾਰਿਆਂ ਦੇ? ਆਪਣਾ ਚੈਨਲ ਕਬੱਡੀ ਦੇ ਸਟਾਰ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਬਾਈ ਅੱਠ ਜਗ੍ਹਾ kabaddi cup ਹੋਣੇ ਨੇ ਤੇ ਬਹੁਤ ਵਧੀਆ ਮੇਲੇ ਭਰਨੇ ਨੇ ਅੱਜ। ਤੇ ਮਾਨਸੇ ਏਰੀਏ 'ਚ ਸੋਹਣਾ kabaddi cup ਹੋ ਰਿਹਾ ਅਹਿਮਦਪੁਰ, ਤੇ ਉੱਥੇ ਵੀ ਅੱਜ ਸੋਹਣੀ ਰੌਣਕ ਲੱਗੂ। ਤੇ ਬਾਈ ਹਾਕਮ ਵਾਲੀਆ ਜੱਗੂ ਖੇਡੂਗਾ ਅੱਜ ਉੱਥੇ, ਤੇ ਕਿਉਂਕਿ ਬਹੁਤ ਲੰਬੇ ਹੋ ਗਏ ਦਸ ਪੰਦਰਾਂ ਦਿਨ ਘੱਟੋ ਘੱਟ ਉਹਦੇ ਗੋਡੇ 'ਤੇ ਸੱਟ ਲੱਗ ਗਈ ਸੀ ਜੱਗੂ ਦੇ, ਤੇ ਤਾਂ ਕਰਕੇ ਉਹਨੇ ਮੈਚ ਬੰਦ ਕੀਤੇ ਹੋਏ ਸੀ, ਰੈਸਟ 'ਤੇ ਸੀਗਾ। ਤੇ ਬਾਹਲੀ ਉਡੀਕ ਸੀਗੀ ਜੱਗੂ ਦੀ ਵੀ, ਤੇ ਬਹੁਤ ਲੋਕ ਜਾਣੀ ਕਿ ਹਰੇਕ ਖੇਡ ਮੇਲੇ 'ਤੇ ਜੱਗੂ ਨੂੰ ਮਿਸ ਕਰਦੇ ਸੀਗੇ ਕਿਉਂਕਿ ਸੋਹਣਾ ਖੇਡਦਾ ਜੱਗੂ। ਤੇ ਅੱਜ ਬਾਈ ਫਿਰ ਉਹ ਜੱਗੂ ਨੇ ਵੀ ਵਾਪਸੀ ਕਰਤੀ ਆ ਤੇ ਮਾਨਸੇ ਅਹਿਮਦਪੁਰ, ਤੇ ਅੱਜ ਜੱਗੂ ਵੀ ਖੇਡੂਗਾ ਹਾਕਮ ਵਾਲੀਆ। ਤੇ ਬਾਕੀ ਮੈਚ ਅੱਠ ਜਗ੍ਹਾ ਨੇ ਭਰਾ, ਸੋਹਣੀਆਂ ਟੀਮਾਂ ਹੋਣਗੀਆਂ, ਵਧੀਆ ਮੈਚ ਭਰਨਗੇ। ਤੇ ਤੁਹਾਨੂੰ ਦੱਸ ਦਿੰਦੇ ਆ ਕਿੱਥੇ ਕਿੱਥੇ ਅੱਜ। ਤੇ ਬੱਲੋ ਮਾਜਰੇ ਕੱਲ੍ਹ ਵੀ ਬਹੁਤ ਸੋਹਣੇ ਮੈਚ ਹੋਏ ਸੀਗੇ, ਚਾਰ ਬਾਹਰੋਂ ਸੀ ਓਪਨ 'ਚ, ਤੇ ਬਹੁਤ ਜ਼ਿਆਦਾ ਵਧੀਆ ਮੈਚ ਹੋਏ, ਬਹੁਤ ਖੜਕੇ ਮੈਚ। ਤੇ ਅੱਜ ਵੀ ਬਾਈ ਬੱਲੋ ਮਾਜਰੇ ਤੇਰ੍ਹਾਂ ਫਰਵਰੀ ਤੇ ਦੋ ਦੂਜਾ ਮਹੀਨਾ ਦੋ ਹਜ਼ਾਰ ਚੌਵੀ, ਤੇ ਅੱਜ ਵੀ ਬੱਲੋ ਮਾਜਰੇ ਮੇਜਰ ਲੀਗ ਕਬੱਡੀ ਖੇਡੂਗੀ ਵੀਰੇ। ਢਾਈ ਲੱਖ ਰੁਪਈਆ ਪਹਿਲਾ ਨਾਮ ਆ ਤੇ ਦੋ ਲੱਖ ਰੁਪਈਆ ਦੂਜਾ ਨਾਮ ਆ, ਤੇ ਸੋਹਣੇ ਮੈਚ ਅੱਜ ਵੀ ਹੋਣਗੇ ਵੀਰੇ ਉੱਥੇ। ਤੇ ਦੂਜਾ ਮੈਚ ਆ ਵੀਰੇ ਬੁੱਗੀਪੁਰਾ ਮੋਗਾ, ਇੱਥੇ ਬਹੁਤ ਸੋਹਣੇ ਮੈਚ ਹੋਣਗੇ। ਤਿੰਨ ਖਿਡਾਰੀ ਬਾਹਰੋਂ ਆ ਓਪਨ 'ਚ, ਲੱਖ ਤੇ ਸੱਤਰ ਹਜ਼ਾਰ ਰੁਪਈਆ ਨਾਮ ਆ, ਪਹਿਲਾ ਨਾਮ ਇੱਕ ਲੱਖ ਤੇ ਦੂਜਾ ਸੱਤਰ ਹਜ਼ਾਰ। ਬੈਸਟ ਰੇਡਰ ਤੇ ਜਾਫੀ ਨੂੰ ਇੱਕੀ ਇੱਕੀ ਹਜ਼ਾਰ ਦਿੱਤਾ ਜਾਊਗਾ ਬਾਈ। ਮੋਗੇ ਏਰੀਏ ਦਾ ਕੱਪ ਆ, ਤੇ ਸ਼ਾਇਦ ਮੈਨੂੰ ਲੱਗਦਾ ਚੂੜ ਚੱਕੀਆ ਪੱਪੂ ਵੀ ਆਊਗਾ, ਤੇ ਦੇਖਦੇ ਆ ਕੀ ਬਣਦਾ ਵਾ ਗਾਹਾਂ। ਤੇ ਦੂਜਾ ਤੀਜਾ ਕੱਪ ਆ ਵੀਰੇ ਅਹਿਮਦਪੁਰ ਮਾਨਸਾ, ਜਿੱਥੇ ਮੈਂ ਤੁਹਾਨੂੰ ਦੱਸਿਆ ਸੀ ਵੀ ਜੱਗੂ ਹਾਕਮ ਵਾਲੀਆ ਖੇਡੂਗਾ ਅੱਜ। ਤੇ ਘੱਟੋ ਘੱਟ ਪੰਦਰਾਂ ਵੀਹ ਦਿਨਾਂ ਦੀ ਰੈਸਟ ਤੋਂ ਬਾਅਦ ਗੋਡੇ 'ਤੇ ਇੰਜਰੀ ਹੋ ਗਈ ਸੀ ਜੱਗੂ ਦੇ, ਤੇ ਹੁਣ ਉਹ ਖੇਡੂਗਾ, ਵਾਪਸੀ ਕਰੂਗਾ ਅੱਜ। ਤੇ ਹਾਕਮ ਵਾਲ ਟੀਮ ਭਰੀ ਜਾਊਗੀ ਉੱਥੇ। ਤੇ ਉੱਥੇ ਭਰਾ ਪਹਿਲਾ ਨਾਮ ਆ ਇਕਾਹਠ ਹਜ਼ਾਰ ਤੇ ਦੂਜਾ ਇਕਤਾਲੀ ਹਜ਼ਾਰ, ਤੇ ਦੋ ਖਿਡਾਰੀ ਬਾਹਰੋਂ ਆ ਭਰਾ। ਤੇ ਪਹਿਲੀਆਂ ਸੋਲਾਂ ਟੀਮਾਂ ਹੀ ਐਂਟਰ ਕੀਤੀਆਂ ਜਾਣਗੀਆਂ ਓਪਨ ਦੀਆਂ, ਤੇ ਦੋ ਖਿਡਾਰੀ ਬਾਹਰੋਂ ਨੇ, ਇਕਾਹਠ ਇਕਤਾਲੀ ਨਾਮ ਆ ਭਰਾ, ਅਹਿਮਦਪੁਰ ਮਾਨਸਾ। ਚੌਥਾ ਮੈਚ ਆ ਜੀ, ਪਿੰਡ ਹੈਗਾ ਬਾਂਦਰ ਜਟਾਣਾ ਫਰੀਦਕੋਟ ਦਾ, ਤੇ ਇੱਥੇ ਵੀ ਬਹੁਤ ਸੋਹਣੇ ਮੈਚ ਹੋਣਗੇ ਅੱਜ, ਕਿਉਂਕਿ ਨਾਮ ਸਾਰੇ ਪਾਸੇ ਬਾਈ ਐਤਕੀ ਨੱਕੋ ਨੱਕ ਹੀ ਆ, ਤੇ ਤਾਂ ਕਰਕੇ ਫਿਰ ਕੰਪੀਟੀਸ਼ਨ ਬਾਹਲਾ ਹੋ ਜਾਂਦਾ, ਪਲੇਅਰ ਵੀ ਵੰਡੇ ਜਾਂਦੇ ਆ। ਜੇ ਇੱਕ ਜਗ੍ਹਾ ਮੈਚ ਹੋਣ ਫਿਰ ਗੱਲ ਵੱਖਰੀ ਹੋ ਜਾਂਦੀ ਆ। ਤੇ ਇੱਥੇ ਵੀ ਬਾਈ ਅੱਜ ਬਾਂਦਰ ਜਟਾਣਾ ਪਿੰਡ ਆ ਫਰੀਦਕੋਟ ਜ਼ਿਲ੍ਹੇ ਦਾ, ਤੇ ਇੱਥੇ ਅੱਜ ਹੋਣਗੇ ਤਿੰਨ ਖਿਡਾਰੀ ਬਾਹਰੋਂ ਓਪਨ 'ਚ। ਤੇ ਪਹਿਲਾ ਨਾਮ ਹੈਗਾ ਇਕਤਾਲੀ ਹਜ਼ਾਰ, ਦੂਜਾ ਇਕੱਤੀ ਹਜ਼ਾਰ, ਬੈਸਟ ਰੇਡਰ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਆ ਭਰਾ ਇੱਥੇ।
ਬਾਂਦਰ ਜਟਾਣਾ ਫਰੀਦਕੋਟ ਏਰੀਆ। ਅਤੇ ਕਬੱਡੀ ਦਾ ਵੀਰੇ ਜਿਹੜਾ ਕੱਪ ਵਧੀਆ ਵੱਡਾ ਵਾ, ਇਹ ਵੀ ਅੱਜ ਇੱਥੇ ਵਧੀਆ ਹੋਊਗਾ ਦਿੜਬੇ। ਕੱਲ੍ਹ ਵੀ ਉੱਥੇ ਓਪਨ ਦੇ ਮੈਚ ਹੋਏ ਸੀਗੇ, ਸੋਹਣੇ ਸੀ, ਅਤੇ ਅੱਜ ਵੀ ਨਾਰਥ ਇੰਡੀਆ ਫਰੇ ਫੈਡਰੇਸ਼ਨ ਦੀਆਂ ਅੱਠ ਟੀਮਾਂ ਖੇਡਣਗੀਆਂ ਉੱਥੇ। ਅਤੇ ਪਹਿਲਾ ਇਨਾਮ ਆ ਦੋ ਲੱਖ, ਦੂਜਾ ਡੇਢ ਲੱਖ। ਦਿੜਬੇ ਵੀ ਬਹੁਤ ਸੋਹਣੇ ਮੈਚ ਹੋਣਗੇ। ਅਤੇ kabaddi cup ਮੌ ਸਾਹਿਬ, ਅਤੇ ਮੌ ਸਾਹਿਬ ਵੀ ਅੱਜ ਕੁਸ਼ਤੀ ਵੀ ਹੋਊਗੀ ਅਤੇ ਤੇਰ੍ਹਾਂ ਫਰਵਰੀ ਦੋ ਹਜ਼ਾਰ ਚੌਵੀ, ਅਤੇ ਇੱਥੇ ਮੈਚ ਵੀ ਸੋਹਣੇ ਹੋਣਗੇ ਭਰਾ। ਪੋਸਟਰ 'ਤੇ ਨਾਮ ਵਗੈਰਾ ਲਿਖਿਆ ਨਹੀਂ ਹੋਇਆ। ਅਤੇ ਕੌਂਕੇ ਆਪਣੇ ਏਰੀਏ ਦਾ ਟੂਰਨਾਮੈਂਟ ਆ ਜਗਰਾਉਂ ਕੌਂਕੇ, ਅਤੇ ਇੱਥੇ ਵੀ ਸੋਹਣੇ ਮੈਚ ਹੋਣਗੇ ਭਰਾ। ਓਪਨ ਨਰੋਲ ਪਿੰਡ ਆ ਕੌਂਕੇ, ਅਤੇ ਇੱਥੇ ਇਕਹੱਤਰ ਹਜ਼ਾਰ ਰੁਪਈਆ ਪਹਿਲਾ ਇਨਾਮ ਆ, ਇਕਵੰਜਾ ਹਜ਼ਾਰ ਰੁਪਈਆ ਦੂਜਾ ਵਾ। ਬੈਸਟ ਰੇਡਰ ਜਾਫੀ ਨੂੰ ਇੱਕੀ ਇੱਕੀ ਹਜ਼ਾਰ ਆ ਭਰਾ। ਅਤੇ ਮੈਚ ਕੌਂਕੇ ਵਾਲੇ ਕਹਿੰਦੇ ਵੀ ਸੱਤ ਵਜੇ ਹੀ ਸਮਾਪਤ ਕਰ ਦੇਣੇ ਆਪਾਂ, ਅਤੇ ਦਸ ਵਜੇ ਤੋਂ ਬਾਅਦ ਕੋਈ ਟੀਮ ਐਂਟਰ ਨਹੀਂ ਕੀਤੀ ਜਾਊਗੀ ਭਰਾ। ਅਤੇ ਸੋਹਣੀਆਂ ਟੀਮਾਂ ਪਹੁੰਚਣਗੀਆਂ ਇੱਥੇ ਵੀ, ਕਿਉਂਕਿ ਟਾਈਮ ਨਾਲ ਮੇਲਾ ਨਿਬੇੜਨਾ ਇਹਨਾਂ ਨੇ ਕੌਂਕੇ ਵਾਲਿਆਂ ਨੇ। ਇਕਹੱਤਰ ਹਜ਼ਾਰ ਪਹਿਲਾ ਅਤੇ ਇਕਵੰਜਾ ਹਜ਼ਾਰ ਦੂਜਾ ਵਾ, ਅਤੇ ਬੈਸਟ ਰੇਡਰ ਜਾਫੀ ਲਈ ਇੱਕੀ ਇੱਕੀ ਹਜ਼ਾਰ ਆ ਭਰਾ। ਅਤੇ ਲਾਸਟ ਕੱਪ ਆ ਜਿਹੜਾ ਸੇਰੀਆ ਵੇਟ, ਇੱਥੇ ਹੋਣਾ ਭਰਾ। ਅਤੇ ਇੱਥੇ ਕਬੱਡੀ ਆਲ ਓਪਨ ਦੇ ਮ ਜਾਣੀ ਕਿ ਮੈਚ ਕਰਾਏ ਜਾਣਗੇ। ਇੱਕ ਲੱਖ ਰੁਪਈਆ ਪਹਿਲਾ ਇਨਾਮ ਅਤੇ ਸੱਤਰ ਹਜ਼ਾਰ ਦੂ ਇਕਹੱਤਰ ਹਜ਼ਾਰ ਦੂਜਾ, ਅਤੇ ਬੈਸਟ ਰੇਡਰ ਜਾਫੀ ਨੂੰ ਇਕੱਤੀ ਇਕੱਤੀ ਹਜ਼ਾਰ ਆ ਭਰਾ। ਅਤੇ ਇਹ ਸੀਗੇ ਅੱਜ ਦੇ ਟੂਰਨਾਮੈਂਟ ਬਾਈ। ਸੱਤ ਅੱਠ ਜਗ੍ਹਾ ਮੈਚ ਨੇ ਜਿਹੜੇ ਭਾਰੇ ਮੈਚ ਨੇ। ਮੈਚ ਤਾਂ ਬਹੁਤ ਜਗ੍ਹਾ ਹੋਣਗੇ, ਜਾਣੀ ਕਿ ਆਪਣੇ ਪੰਜਾਬ 'ਚ ਵਧੀਆ ਚੱਲਦੇ ਆ ਕੱਪ ਹੁਣ। ਜਿਹੜੇ ਵਧੀਆ ਵੱਡੇ ਮੈਚ ਨੇ, ਜਾਣੀ ਕਿ ਭਾਰੇ ਮੈਚ ਨੇ, ਉਹ ਇਹ ਅੱਠ ਜਗ੍ਹਾ ਹੋਣੇ ਆ ਭਰਾ। ਵਧੀਆ ਡਾਂਗ ਖੜਕੂਗੀ, ਅਤੇ ਜ਼ਰੂਰ ਦੇਖਿਓ, ਚਾਹੇ ਲਾਈਵ ਹੋ ਜਾਓ, ਜਿਹੜੇ ਨੇੜੇ ਦੇ ਆ ਬਾਈ ਜਾ ਕੇ ਦੇਖ ਆਇਓ ਹੈ ਨਾ, ਅਤੇ ਆਪਦਾ ਐਂਟਰਟੇਨਮੈਂਟ ਕਰਿਓ। ਅਤੇ ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੀਂ ਇਨਫੋਰਮੇਸ਼ਨ ਨਾਲ। ਅਤੇ ਹਾਕਮ ਵਾਲੀਆ ਜੱਗੂ ਅੱਜ ਖੇਡੂਗਾ ਭਰਾ, ਅਤੇ ਮੋਗੇ ਏਰੀਏ 'ਚ ਚੂੜ ਚੱਕੀਆ ਪੱਪੂ ਵੀ ਆ ਸਕਦਾ ਬੁੱਗੀਪੁਰੇ ਕੱਪ 'ਤੇ। ਅਤੇ ਜ਼ਰੂਰ ਦੇਖਿਓ ਭਰਾ, ਲਾਈਵ ਦੇਖ ਲਿਆ ਕਰੋ ਕਬੱਡੀ ਤਿੰਨ ਸੌ ਪੈਂਹਠ ਡੋਟ ਕਾਮ 'ਤੇ, ਅਤੇ ਆਪਣਾ ਕਬੱਡੀ ਇੱਕ ਦੋ ਤਿੰਨ 'ਤੇ, ਅਤੇ ਕਬੱਡੀ ਆਸਟ੍ਰੇਲੀਆ ਹੁਣ ਤਾਂ ਬਹੁਤ ਆ ਗਈਆਂ, ਮੇਜਰ ਲੀਗ ਦੀ ਤਾਂ ਆਪਦੀ ਹੋਈ ਆ ਲਾਈਵ। ਅਤੇ ਜ਼ਰੂਰ ਦੇਖਿਓ ਭਰਾ। ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।